ਦੋਸਤੋ, rajvir ਜਵੰਦੇ ਵੀਰ ਦੀ ਆਹ ਵੀਡੀਓ ਨੂੰ ਦੇਖਿਓ ਧਿਆਨ ਨਾਲ, ਉਦੋਂ ਬਾਅਦ ਚ ਗੱਲ ਕਰਦੇ ਆਂ। ਆ ਜਾਓ
ਇਹ ਕਿਆ ਸੱਪ? ਉਹ ਸੱਪ ਆ ਓਏ।
ਸੱਪ ਆ, ਰਾਤ ਦਾ ਹੀ ਨਿਕਲਿਆ ਹੋਇਆ ਕਿਤੇ, ਗੌਰ ਨਾਲ।
ਗਰਮਾ ਗਰਮ ਪਰੌਠਾ ਖਾਏਂਗੇ ਅਚਾਰ ਕੇ ਸਾਥ। ਪਚਰੰਗਾ ਅਚਾਰ, ਅੰਬ ਦਾ ਅਚਾਰ, ਕਰੇਲਿਆਂ ਦਾ ਅਚਾਰ, ਘਿਓ ਦਾ ਅਚਾਰ। ਇਹ ਅਚਾਰ ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਨੇ ਮੇਰੇ ਵੀਰ ਜੀ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਅੱਜ ਅਸੀਂ ਚੱਲੇ ਆ ਘੁੰਮਣ ਫਿਰਨ ਵਾਸਤੇ ਸਵੇਰੇ ਸਵੇਰੇ। ਅਹ ਕਿੰਨਾ ਟਾਈਮ ਹੋਇਆ? ਛੇ ਸਾਢੇ ਛੇ ਦਾ ਟਾਈਮ ਹੈਗਾ ਤੇ ਗੱਡੀ ਦੇ ਵਿੱਚ ਜਾ ਰਹੇ ਆ ਤਿੰਨੇ ਸੱਜਣ। ਪਿੱਛੇ ਇੱਕ ਪਿਆਰਾ ਬੈਠਾ, ਲਾਈਟ ਜਗਾ ਲਾ ਵੀਰ, ਇੱਥੋਂ ਲਾਈਟ ਜਗਾ। ਹਾਂ ਲੈ, ਇੱਧਰ ਨੂੰ ਚਿਹਰਾ ਦਿਖਾ, ਇੰਨਾ ਸੋਹਣਾ ਸੁਨੱਖਾ ਜਵਾਨ ਤੂੰ। ਹਵਾ ਵਾਲਾ ਦੇਖੋ ਕੀ ਹਵਾ ਵਾਲਾ।
ਹਵਾ ਬੰਦ।
ਅਸਲ 'ਚ ਸਾਡੀ ਗੱਡੀ ਦਾ ਪਿਛਲਾ ਸੱਜੇ ਪਾਸੇ ਵਾਲਾ ਜਿਹੜਾ ਟਾਇਰ ਹੈ, ਉਹਦੇ 'ਚ ਥੋੜੀ ਜਿਹੀ ਹਵਾ ਘੱਟ ਹੈ ਤੇ ਉਹ ਹਵਾ ਭਰਾਉਣ ਦੇ ਚੱਕਰ 'ਚ ਅਸੀਂ ਤਿੰਨ ਚਾਰ ਪਿੱਛੇ ਵੀ ਦੇਖ ਆਏ ਆ ਹਵਾ ਵਾਲੇ, ਉਹ ਨਿਕਲ ਗਏ। ਉਹਨਾਂ ਤੇ ਲਿਖਿਆ ਹੋਇਆ ਸੀ ਮੁਫਤ ਹਵਾ, ਤੇ ਮੇਰਾ ਖਿਆਲ ਮੁਫਤ ਹਵਾ ਨਹੀਂ ਭਰਾਉਣੀ ਚਾਹੀਦੀ, ਇਸ ਕਰਕੇ ਅਸੀਂ ਕੋਈ ਪੈਸੇ ਵਾਲਾ ਦੇਖ ਰਹੇ ਆ। ਪਰ ਇੰਨੀ ਸਵੇਰੇ ਸਵੇਰੇ ਕੋਈ ਉੱਠਿਆ ਨਹੀਂ, ਨਹੀਂ ਤਾਂ ਫਿਰ ਆਪਣੇ ਕੋਲੇ ਪੰਪ ਹੈਗਾ ਆਪਦਾ ਜਿੰਦਾਬਾਦ, ਉਹ ਭਰ ਲਾਂਗੇ ਫਿਰ ਆਪਾਂ।
ਹਾਂ।
ਤੇ ਬਾਕੀ ਦੇਖਦੇ ਆ, ਜੇ ਮਿਲ ਗਿਆ ਤਾਂ ਫਿਰ ਆਜੋ। ਲਓ ਜੀ, ਪਹੁੰਚ ਗਏ ਆਪਾਂ ਜਗ੍ਹਾ ਦੇ ਉੱਤੇ ਜਿੱਥੇ ਅੱਜ ਆਪਾਂ ਕਰਾਂਗੇ ਫਲਾਈਂਗ। ਮੈਂ ਤੁਹਾਨੂੰ ਦੱਸਿਆ ਨਹੀਂ ਸੀ ਸੱਚ, ਫਲਾਈਂਗ ਕਰਨ ਪਹੁੰਚੇ ਆਪਾਂ। ਉਹ ਪੈਰਾਮੋਟਰ ਆਪਣੀ ਟੰਗੀ ਹੋਈ ਆ ਤੇ ਆਹ ਜਗ੍ਹਾ ਗਰਾਊਂਡ ਬਹੁਤ ਖੁੱਲੀ ਆ, ਗਰਾਊਂਡ ਵੀ ਤੁਹਾਨੂੰ ਦਿਖਾਉਣਾ। ਲਓ ਜੀ, ਕਹਿੰਦੇ ਗਰਾਊਂਡ ਦੇ ਵਿੱਚ ਆਹ ਕੀ ਚੀਜ਼ ਆ ਓਏ? ਸੱਪ ਹੈ। तो गाइस, हम अभी देखते हैं कि ये है क्या। सांप? ओ सांप ਓਏ।
ਸੱਪ ਆ, ਰਾਤ ਦਾ ਹੀ ਨਿਕਲਿਆ ਹੋਇਆ ਕਿਤੇ, ਗੌਰ ਨਾਲ।
ਉਹ ਕੇਰਾ ਬਾਈ ਬੰਦੇ ਦੇ ਉਹ ਹੋ ਜਾਂਦਾ, ਕੀ ਕਹਿੰਦੇ ਹੁੰਦੇ ਆ, ਦਿਮਾਗ ਐ ਮਨ ਚ ਐ।
ਓਹੋ, ਸਹੀ ਗੱਲ ਆ, ਉਹ ਹੁੰਦਾ ਸਹੀ ਗੱਲ ਕਿਹੜਾ।
ਉਹ ਆ ਗਈ ਗੱਡੀ। ਉਹ ਭੈਣਾ ਖੁੱਡਾਂ ਵੀ ਇੱਥੇ ਤਾਂ ਓਏ। ਲੈ ਮਿੱਤਰਾ, ਇਹਦੇ ਚ ਫਿਰ ਹੋਣਗੇ ਵੀ ਬਾਬੇ। ਬਾਬਿਓ, ਬਾਬਿਓ, ਕੁੱਟਦੇ ਨਹੀਂ, ਮਾਰਦੇ ਨਹੀਂ। ਜੇ ਜੇ ਜੱਟਾਂ ਦੇ ਧੱਕੇ ਚੜ ਗਿਆ, ਤੈਨੂੰ ਗੋਲੀ ਨਾਲ ਉਡਾ ਦੇਣਗੇ। ਆ ਜਾ ਬਾਹਰ ਤੂੰ, ਮੰਨ ਲਾ ਗੱਲ। ਹਾਂ, ਗਊ ਦਾ ਦੁੱਧ ਪਿਲਾਵਾਂਗੇ, ਮਾਰਦੇ ਨਹੀਂ, ਕੁੱਟਦੇ ਨਹੀਂ। ਬਾਬੇ ਚੱਲੇ ਆ, ਜੇ ਕਿਤੇ ਮੁੜ ਕੇ ਆਏ ਤਾਂ ਸੂਟ ਸਵਾ ਦੀ ਜਾਂ ਤੈਨੂੰ ਕਹਿਤਾ। ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਪਾਇਆ ਕਰ, ਜੇ ਨਾ ਦਿਖੇ ਸ਼ੀਸ਼ੇ 'ਚ ਵੇਖ ਕੇ ਆਪ ਹੀ ਖਾ ਲਿਆ ਕਰ।
ਦੋਸਤੋ, ਵੀਡੀਓ ਤੁਸੀਂ ਦੇਖ ਲਈ। ਇਸ ਵੀਰ ਨੂੰ ਆਦਤ ਸੀਗੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿ ਕੇ ਗੱਲਾਂ ਕਰਨ ਦੀ, ਤੇ ਬਾਕੀ ਆਦਤ ਇਹ ਇਹਦੀ ਬੰਦ ਨਹੀਂ ਹੋਣ ਦਵਾਂਗੇ, ਕਿਉਂਕਿ ਨੀਲੀ ਛੱਤ ਵਾਲੇ ਅੱਗੇ ਅਸੀਂ ਅਰਦਾਸਾਂ ਕਰਨ ਲੱਗੇ ਹੋਏ ਆ। ਪੂਰਾ ਪੰਜਾਬ, ਜਿੱਥੇ ਜਿੱਥੇ ਦੁਨੀਆ ਦੇ ਵਿੱਚ ਬੈਠੇ ਪੰਜਾਬੀ ਇਸ ਵੀਰ ਲਈ ਅਰਦਾਸਾਂ ਕਰਦੇ ਆ ਨਾ, ਉਹਨਾਂ ਦਾ ਬਹੁਤ ਧੰਨਵਾਦ। ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਦੇ ਪਰਿਵਾਰ ਦੇ ਵਿੱਚ ਬੈਠਾ ਨਜ਼ਰ ਆਵੇ ਯਾਰ। ਵਾਹਿਗੁਰੂ ਵਾਹਿਗੁਰੂ।